ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਵੱਸਦੇ ਲੋਕ ਜਿਹੜੇ ਨੇ ਉਹ ਐਤਕੀ ਕੋਈ ਵੀ ਤਿਉਹਾਰ ਮਨਾਉਣ ਦੇ ਲਈ ਰਾਜ਼ੀ ਨਹੀਂ ਹੋ ਰਹੇ, ਕਿਉਂਕਿ ਵੱਡੇ ਨੁਕਸਾਨ ਹੋਏ ਨੇ, ਕਈਆਂ ਦੇ ਘਰ ਰੁੜ ਗਏ ਨੇ ਅਤੇ ਕਈਆਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ। ਤੇ ਉੱਥੋਂ ਦੇ ਜੋ ਕਾਰੀਗਰ ਨੇ, ਜਿਹੜੇ ਰਾਵਣ ਬਣਾਉਂਦੇ ਸੀ ਦੁਸ਼ਹਿਰੇ ਵਾਸਤੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਵੀ ਹਾਲਤ ਬਦ ਤੋਂ ਬੱਤਰ ਹੋ ਗਈ ਹੈ, ਕਿਉਂਕਿ ਕੋਈ ਵੀ ਉਹਨਾਂ ਦੇ ਬਣਾਏ ਹੋਏ ਰਾਵਣ ਜਿਹੜੇ ਨੇ ਐਤਕੀ ਨਹੀਂ ਖਰੀਦ ਰਿਹਾ। ਪਹਿਲਾਂ ਉਹਨਾਂ ਕੋਲ ਇੰਨੇ ਆਰਡਰ ਆਉਂਦੇ ਸੀ ਕਿ ਉਹਨਾਂ ਨੂੰ ਬਣਾਉਣ ਦੇ ਲਈ 2 ਜਾਂ 3 ਮਹੀਨੇ ਪਹਿਲਾਂ ਹੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ ਸੀ, ਪਰ ਹੁਣ ਉਹਨਾਂ ਨੂੰ ਖੁਦ ਲੋਕਾਂ ਕੋਲ ਜਾ ਕੇ ਆਰਡਰ ਲੈ ਕੇ ਆਣੇ ਪੈ ਰਹੇ ਨੇ, ਪਰ ਫਿਰ ਵੀ ਆਰਡਰ ਜਿਹੜੇ ਨੇ ਉਹਨਾਂ ਨੂੰ ਨਹੀਂ ਮਿਲ ਰਹੇ ਅਤੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਦ ਤੋਂ ਬੱਤਰ ਹੋ ਰਹੀ ਹੈ। ਪਰ ਇਹਨਾਂ ਕਾਰੀਗਰਾਂ ਦੇ ਅੱਜ ਵੀ ਹੌਸਲੇ ਬੁਲੰਦ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਹਾਇਤਾ ਬੇਸ਼ੱਕ ਨਾ ਕਰੋ, ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ NRI ਭਰਾ ਸੇਵਾ ਕਰ ਰਹੇ ਨੇ, ਉਹ ਇਸੇ ਤਰ੍ਹਾਂ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਰਹਿਣ। ਪਰਮਾਤਮਾ ਸਾਨੂੰ ਰੋਜ਼ੀ ਰੋਟੀ ਖੁਦ ਦੇਵੇਗਾ। ਪਰ ਸਾਨੂੰ ਇਨਸਾਨੀਅਤ ਦੇ ਨਾਤੇ ਇਹਨਾਂ ਗਰੀਬ ਕਾਰੀਗਰਾਂ ਦੀ ਵੀ ਬਾਂਹ ਫੜਨੀ ਚਾਹੀਦੀ ਹੈ, ਜਿਹੜੇ ਇਹਨਾਂ ਰਾਵਣ ਦੇ ਪੁਤਲਿਆਂ ਨੂੰ ਬਣਾ ਕੇ ਆਪਣੇ ਘਰ ਦੀ ਰੋਜ਼ੀ ਰੋਟੀ ਚਲਾਉਂਦੇ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਹੀ ਆਪਣੇ ਪੂਰੇ ਸਾਲ ਦੀ ਰੋਜ਼ੀ ਰੋਟੀ ਦਾ ਪ੍ਰਬੰਧ ਕਰਦੇ ਹਾਂ, ਕਿਉਂਕਿ ਸਾਡੇ ਕੋਲ ਸਿਰਫ ਇੱਕ ਇਹੀ ਹੁਨਰ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਇਸ ਹੁਨਰ ਦੇ ਸਦਕੇ ਲੋਕਾਂ ਤੋਂ ਅਸੀਂ ਪੈਸੇ ਜਿਹੜੇ ਆ ਉਹ ਲੈ ਸਕਦੇ ਹਾਂ। ਪਰ ਹੁਣ ਇਹਨਾਂ ਦੇ ਰਾਵਣ ਜਿਹੜੇ ਨੇ ਇਸ ਵਾਰ ਨਹੀਂ ਵਿਕ ਰਹੇ, ਜਿਉਂ ਦੇ ਤਿਉਂ ਬਣੇ ਹੋਏ ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਕਿਤੇ ਨਾ ਕਿਤੇ ਗਾਹਕਾਂ ਦੀ ਉਡੀਕ ਵੀ ਕਰ ਰਹੇ ਨੇ। ਪਰ ਸਾਨੂੰ ਸਭ ਨੂੰ ਰਲ ਕੇ ਜਿੱਥੇ ਅਸੀਂ ਪੰਜਾਬੀਆਂ ਨੇ ਦਿਖਾਇਆ ਹੈ ਕਿ ਅਸੀਂ ਕਿਵੇਂ ਪੰਜਾਬੀਆਂ ਦੇ ਨਾਲ ਖੜਦੇ ਹਾਂ, ਉਵੇਂ ਹੀ ਸਾਨੂੰ ਇਹਨਾਂ ਕਾਰੀਗਰਾਂ ਦਾ ਵੀ ਹੱਥ ਫੜਨਾ ਚਾਹੀਦਾ ਅਤੇ ਇਹਨਾਂ ਦੀ ਵੀ ਰੋਜ਼ੀ ਰੋਟੀ ਜਿਹੜੀ ਹੈ ਉਹ ਚੱਲਦੀ ਰੱਖਣੀ ਚਾਹੀਦੀ ਹੈ। ਇਹਨਾਂ ਦੀ ਮਿਹਨਤ ਦੇ ਸਦਕਾ ਹੀ ਜੇਕਰ ਗੱਲ ਕਰ ਲਈ ਜਾਵੇ ਤਾਂ ਇਹ ਆਪਣੀ ਰੋਜ਼ੀ ਰੋਟੀ ਚਲਾਉਂਦੇ ਨੇ, ਜਿਸ ਕਰਕੇ ਸਾਨੂੰ ਇਹਨਾਂ ਦੀ ਮਿਹਨਤ ਦਾ ਮੁੱਲ ਵੀ ਜਿਹੜਾ ਉਹ ਮੋੜਨਾ ਚਾਹੀਦਾ ਹੈ। ਖਬਰ ਇਹ ਅੰਮ੍ਰਿਤਸਰ ਤੋਂ ਹੈ। ਕਾਰੀਗਰ ਜਿਹੜੇ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿੱਥੇ ਇਹ ਰਾਵਣ ਬਣਾਉਂਦੇ ਨੇ ਅਤੇ ਰਾਵਣ ਬਣਾ ਕੇ ਗਰਾਊਂਡ ਦੇ ਵਿੱਚ ਲਗਾਏ ਜਾਂਦੇ ਨੇ ਅਤੇ ਲੋਕ ਜਿਹੜੇ ਨੇ ਇਹਨਾਂ ਤੋਂ ਰਾਵਣ ਖਰੀਦ ਕੇ ਦੁਸ਼ਹਿਰੇ ਦਾ ਤਿਉਹਾਰ ਮਨਾਉਂਦੇ ਨੇ। ਪਰ ਇਸ ਵਾਰ ਕਿਤੇ ਨਾ ਕਿਤੇ ਰੰਗ ਜਿਹੜੇ ਨੇ ਉਹ ਫਿੱਕੇ ਨਜ਼ਰ ਆ ਰਹੇ ਨੇ। ਕੋਈ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੁਸ਼ਹਿਰੇ ਵਰਗੇ ਤਿਉਹਾਰ ਜਿਹੜੇ ਨੇ ਉਹ ਮਨਾਉਣ ਬਾਰੇ ਨਹੀਂ ਸੋਚ ਰਿਹਾ। ਕਿਤੇ ਨਾ ਕਿਤੇ ਇਸ ਦਾ ਖਾਮਿਆਜ਼ਾ ਇਹਨਾਂ ਕਾਰੀਗਰਾਂ ਨੂੰ ਭੁਗਤਣਾ ਪੈ ਰਿਹਾ ਹੈ।
ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਜਿਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਵੱਸਦੇ ਲੋਕ ਜਿਹੜੇ ਨੇ ਉਹ ਐਤਕੀ ਕੋਈ ਵੀ ਤਿਉਹਾਰ ਮਨਾਉਣ ਦੇ ਲਈ ਰਾਜ਼ੀ ਨਹੀਂ ਹੋ ਰਹੇ, ਕਿਉਂਕਿ ਵੱਡੇ ਨੁਕਸਾਨ ਹੋਏ ਨੇ, ਕਈਆਂ ਦੇ ਘਰ ਰੁੜ ਗਏ ਨੇ ਅਤੇ ਕਈਆਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ। ਤੇ ਉੱਥੋਂ ਦੇ ਜੋ ਕਾਰੀਗਰ ਨੇ ਜਿਹੜੇ ਰਾਵਣ ਬਣਾਉਂਦੇ ਸੀ ਦੁਸ਼ਹਿਰੇ ਵਾਸਤੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਵੀ ਹਾਲਤ ਬਦ ਤੋਂ ਬੱਤਰ ਹੋ ਗਈ ਹੈ, ਕਿਉਂਕਿ ਕੋਈ ਵੀ ਉਹਨਾਂ ਦੇ ਬਣਾਏ ਹੋਏ ਰਾਵਣ ਜਿਹੜੇ ਨੇ ਐਤਕੀ ਨਹੀਂ ਖਰੀਦ ਰਿਹਾ। ਪਹਿਲਾਂ ਉਹਨਾਂ ਕੋਲ ਇੰਨੇ ਆਰਡਰ ਆਉਂਦੇ ਸੀ ਕਿ ਉਹਨਾਂ ਨੂੰ ਬਣਾਉਣ ਦੇ ਲਈ 2 ਜਾਂ 3 ਮਹੀਨੇ ਪਹਿਲਾਂ ਹੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ ਸੀ, ਪਰ ਹੁਣ ਉਹਨਾਂ ਨੂੰ ਖੁਦ ਲੋਕਾਂ ਕੋਲ ਜਾ ਕੇ ਆਰਡਰ ਲੈ ਕੇ ਆਣੇ ਪੈ ਰਹੇ ਨੇ, ਪਰ ਫਿਰ ਵੀ ਆਰਡਰ ਜਿਹੜੇ ਨੇ ਉਹਨਾਂ ਨੂੰ ਨਹੀਂ ਮਿਲ ਰਹੇ ਅਤੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਦ ਤੋਂ ਬੱਤਰ ਹੋ ਰਹੀ ਹੈ। ਪਰ ਇਹਨਾਂ ਕਾਰੀਗਰਾਂ ਦੇ ਅੱਜ ਵੀ ਹੌਸਲੇ ਬੁਲੰਦ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਹਾਇਤਾ ਬੇਸ਼ੱਕ ਨਾ ਕਰੋ, ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ NRI ਭਰਾ ਸੇਵਾ ਕਰ ਰਹੇ ਨੇ, ਉਹ ਇਸੇ ਤਰ੍ਹਾਂ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਰਹਿਣ। ਪਰਮਾਤਮਾ ਸਾਨੂੰ ਰੋਜ਼ੀ ਰੋਟੀ ਖੁਦ ਦੇਵੇਗਾ। ਪਰ ਸਾਨੂੰ ਇਨਸਾਨੀਅਤ ਦੇ ਨਾਤੇ ਇਹਨਾਂ ਗਰੀਬ ਕਾਰੀਗਰਾਂ ਦੀ ਵੀ ਬਾਂਹ ਫੜਨੀ ਚਾਹੀਦੀ ਹੈ, ਜਿਹੜੇ ਇਹਨਾਂ ਰਾਵਣ ਦੇ ਪੁਤਲਿਆਂ ਨੂੰ ਬਣਾ ਕੇ ਆਪਣੇ ਘਰ ਦੀ ਰੋਜ਼ੀ ਰੋਟੀ ਚਲਾਉਂਦੇ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਹੀ ਆਪਣੇ ਪੂਰੇ ਸਾਲ ਦੀ ਰੋਜ਼ੀ ਰੋਟੀ ਦਾ ਪ੍ਰਬੰਧ ਕਰਦੇ ਹਾਂ, ਕਿਉਂਕਿ ਸਾਡੇ ਕੋਲ ਸਿਰਫ ਇੱਕ ਇਹੀ ਹੁਨਰ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਇਸ ਹੁਨਰ ਦੇ ਸਦਕੇ ਲੋਕਾਂ ਤੋਂ ਅਸੀਂ ਪੈਸੇ ਜਿਹੜੇ ਆ ਉਹ ਲੈ ਸਕਦੇ ਹਾਂ। ਪਰ ਹੁਣ ਇਹਨਾਂ ਦੇ ਰਾਵਣ ਜਿਹੜੇ ਨੇ ਇਸ ਵਾਰ ਨਹੀਂ ਵਿਕ ਰਹੇ, ਜਿਉਂ ਦੇ ਤਿਉਂ ਬਣੇ ਹੋਏ ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਕਿਤੇ ਨਾ ਕਿਤੇ ਗਾਹਕਾਂ ਦੀ ਉਡੀਕ ਵੀ ਕਰ ਰਹੇ ਨੇ। ਪਰ ਸਾਨੂੰ ਸਭ ਨੂੰ ਰਲ ਕੇ ਜਿੱਥੇ ਅਸੀਂ ਪੰਜਾਬੀਆਂ ਨੇ ਦਿਖਾਇਆ ਹੈ ਕਿ ਅਸੀਂ ਕਿਵੇਂ ਪੰਜਾਬੀਆਂ ਦੇ ਨਾਲ ਖੜਦੇ ਹਾਂ, ਉਵੇਂ ਹੀ ਸਾਨੂੰ ਇਹਨਾਂ ਕਾਰੀਗਰਾਂ ਦਾ ਵੀ ਹੱਥ ਫੜਨਾ ਚਾਹੀਦਾ ਅਤੇ ਇਹਨਾਂ ਦੀ ਵੀ ਰੋਜ਼ੀ ਰੋਟੀ ਜਿਹੜੀ ਹੈ ਉਹ ਚੱਲਦੀ ਰੱਖਣੀ ਚਾਹੀਦੀ ਹੈ। ਇਹਨਾਂ ਦੀ ਮਿਹਨਤ ਦੇ ਸਦਕਾ ਹੀ ਜੇਕਰ ਗੱਲ ਕਰ ਲਈ ਜਾਵੇ ਤਾਂ ਇਹ ਆਪਣੀ ਰੋਜ਼ੀ ਰੋਟੀ ਚਲਾਉਂਦੇ ਨੇ, ਜਿਸ ਕਰਕੇ ਸਾਨੂੰ ਇਹਨਾਂ ਦੀ ਮਿਹਨਤ ਦਾ ਮੁੱਲ ਵੀ ਜਿਹੜਾ ਉਹ ਮੋੜਨਾ ਚਾਹੀਦਾ ਹੈ। ਖਬਰ ਇਹ ਅੰਮ੍ਰਿਤਸਰ ਤੋਂ ਹੈ। ਕਾਰੀਗਰ ਜਿਹੜੇ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿੱਥੇ ਇਹ ਰਾਵਣ ਬਣਾਉਂਦੇ ਨੇ ਅਤੇ ਰਾਵਣ ਬਣਾ ਕੇ ਗਰਾਊਂਡ ਦੇ ਵਿੱਚ ਲਗਾਏ ਜਾਂਦੇ ਨੇ ਅਤੇ ਲੋਕ ਜਿਹੜੇ ਨੇ ਇਹਨਾਂ ਤੋਂ ਰਾਵਣ ਖਰੀਦ ਕੇ ਦੁਸ਼ਹਿਰੇ ਦਾ ਤਿਉਹਾਰ ਮਨਾਉਂਦੇ ਨੇ। ਪਰ ਇਸ ਵਾਰ ਕਿਤੇ ਨਾ ਕਿਤੇ ਰੰਗ ਜਿਹੜੇ ਨੇ ਉਹ ਫਿੱਕੇ ਨਜ਼ਰ ਆ ਰਹੇ ਨੇ। ਕੋਈ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੁਸ਼ਹਿਰੇ ਵਰਗੇ ਤਿਉਹਾਰ ਜਿਹੜੇ ਨੇ ਉਹ ਮਨਾਉਣ ਬਾਰੇ ਨਹੀਂ ਸੋਚ ਰਿਹਾ। ਕਿਤੇ ਨਾ ਕਿਤੇ ਇਸ ਦਾ ਖਾਮਿਆਜ਼ਾ ਇਹਨਾਂ ਕਾਰੀਗਰਾਂ ਨੂੰ ਭੁਗਤਣਾ ਪੈ ਰਿਹਾ ਹੈ।